ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ 'ਚ ਮੈਨੂੰ ਕਿਉਂ ਆਉਣਾ ਪਿਆ ਮੀਡੀਆ ਦੇ ਸਾਹਮਣੇ, ਉਹ ਮੈਂ ਅੱਜ ਤੜਕੇ ਦੀ ਤਕਰੀਬਨ ਸਾਰੇ ਜਿਹੜੇ ਚੈਨਲ ਨੇ ਖਬਰਾਂ ਵਾਲੇ, ਉਹਨਾਂ ਤੇ ਇੱਕ ਆਹ ਖਬਰ ਜਿਹੜੀ ਸਵੇਰ ਦੀ ਚੱਲ ਰਹੀ ਹੈ। ਪਹਿਲਾਂ ਮੈਂ ਤੁਹਾਨੂੰ ਇਹ ਖਬਰ ਸੁਣਾ ਦਿੰਦਾ, ਫਿਰ ਆਪਣੀ ਗੱਲਬਾਤ ਅੱਗੇ ਸ਼ੁਰੂ ਕਰਾਂਗੇ।
ਉਹਦਾ ਨੈਸ਼ਨਲ ਹਾਈਵੇ ਬਣਾਉਣ ਵਾਲੇ ਠੇਕੇਦਾਰਾਂ ਨੂੰ ਜਾਨ ਤੋਂ ਉਹਦਾ ਨੈਸ਼ਨਲ ਹਾਈਵੇ ਬਣਾਉਣ ਵਾਲੇ ਠੇਕੇਦਾਰਾਂ ਨੂੰ ਜਾਨ ਤੋਂ ਖਤਰਾ ਹੈ। ਜੰਮੂ ਦਿੱਲੀ ਕਟੜਾ ਨੈਸ਼ਨਲ ਹਾਈਵੇ ਦਾ ਮਾਮਲਾ ਸਾਹਮਣੇ ਆਇਆ ਹੈ। National Highway Authority of India ਦੇ ਇੰਜੀਨੀਅਰਾਂ ਨੂੰ ਸ਼ਰੇਆਮ ਕੈਂਪ ਆਫਿਸ ਵਿੱਚ ਜਿੰਦਾ ਸਾੜਨ ਦੀ ਧਮਕੀ ਦਿੱਤੀ ਜਾ ਰਹੀ ਹੈ। ਲੱਖਾ ਸਿਧਾਣਾ ਤੇ ਪਿੰਡ ਦੇ ਲੋਕਾਂ ਨੇ ਜਿੰਦਾ ਸਾੜਨ ਦੀ ਧਮਕੀ ਦਿੱਤੀ ਹੈ, ਅਜਿਹੇ ਇਲਜ਼ਾਮ ਲੱਗੇ ਨੇ ਉਹਨਾਂ ਤੇ। ਰੀਜਨਲ ਆਫਿਸ ਨੇ ਪੰਜਾਬ ਦੇ ਮੁੱਖ ਸਕੱਤਰ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਡੀਜੀਪੀ ਪੰਜਾਬ ਨੂੰ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ। ਜਿੰਦਾ ਸਾੜਨ ਦੀ ਧਮਕੀ ਜਿਹੜੀ ਦਿੱਤੀ ਗਈ ਹੈ, ਭੂਮਾਫੀਆ ਤੇ ਆਰੋਪ ਨੇ ਪਿੰਡ ਦੇ ਲੋਕਾਂ ਨੇ ਕਰਮਚਾਰੀਆਂ ਨੂੰ ਕੁੱਟਿਆ, ਅਜਿਹੇ ਇਲਜ਼ਾਮ ਲਾਏ ਗਏ ਨੇ। ਡੀਜੀਪੀ ਨੂੰ ਲੈਟਰ ਲਿਖੀ ਗਈ ਹੈ, ਤਤਕਾਲ ਐਫ ਆਈ ਆਰ ਦੇ ਹੁਕਮ ਦੇ ਦਿੱਤੇ ਗਏ ਨੇ। ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਦੇ ਠੇਕੇਦਾਰਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਹੈ। ਧਮਕੀ ਅੰਮ੍ਰਿਤਸਰ ਤੋਂ ਕਟੜਾ ਐਕਸਪ੍ਰੈਸਵੇ।
ਸੋ ਇਹ ਜਿਹੜੀ ਖਬਰ ਤੜਕੇ ਦੀ ਸਾਰੇ ਚੈਨਲਾਂ ਤੇ ਚੱਲ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਵੱਲੋਂ ਜਿਹੜੇ ਠੇਕੇਦਾਰ ਨੇ, ਜਿਹੜੀਆਂ ਸੜਕਾਂ ਹਾਈਵੇ ਬਣ ਰਹੀ ਬਣ ਰਹੇ ਆ ਪੰਜਾਬ 'ਚ, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ, ਉਹਨਾਂ ਨੂੰ ਅੱਗ ਲਾ ਕੇ ਸਾੜਨ ਦੀ ਧਮਕੀ, ਤੇ ਉਹਨਾਂ ਨੇ ਕੋਈ ਚਿੱਠੀ ਲਿਖੀ ਹੈ ਜਿਹੜੇ ਪੰਜਾਬ ਦੇ ਗ੍ਰਹਿ ਵਿਭਾਗ ਨੂੰ। ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਨੇ ਡੀਜੀਪੀ ਨੂੰ ਕਿ ਇਹਦੇ ਤੇ ਤੁਰੰਤ ਜਿਹੜੀ ਉਹ ਕਾਰਵਾਈ ਕੀਤੀ ਜਾਵੇ। ਮੈਨੂੰ ਇਹ ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾ ਕਿਸੇ ਨੂੰ ਸਾੜਨ ਗਿਆ, ਕਿਸੇ ਨੂੰ ਮਾਰਨ ਗਿਆ, ਕਿਸੇ ਨੂੰ ਧਮਕੀ ਦੇਣ ਗਿਆ। ਸਰਕਾਰ ਖੇਡ ਕੀ ਖੇਡ ਰਹੀ ਆ?
ਜਿਵੇਂ ਲੱਖੇ ਦੇ ਉੱਤੇ ਇੱਕ ਪਰਚਾ ਦਿੱਤਾ ਗਿਆ ਅੱਜ ਤੋਂ ਦੋ ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪੱਤਨ ਥਾਣੇ ਕਿ ਲੱਖਾ ਚਿੱਟਾ ਵੇਚਦਾ, ਲੱਖੇ ਦੇ ਸਬੰਧ ਪਾਕਿਸਤਾਨ ਦੀਆਂ ਏਜੰਸੀਆਂ ਨਾਲ ਆ, ਲੱਖੇ ਦੇ ਸਬੰਧ ਕਿਸੇ ਕੋਈ ਕੈਨੇਡਾ ਬੈਠੇ ਕਿਸੇ ਗੈਂਗਸਟਰ ਨਾਲ ਆ ਤੇ ਲੱਖਾ ਉੱਥੋਂ ਚਿੱਟਾ ਵੀ ਵੇਚਦਾ ਤੇ ਲੱਖਾ ਜਿਹੜਾ ਹਥਿਆਰਾਂ ਦੀ ਤਸਕਰੀ ਵੀ ਕਰਦਾ। ਇਹ ਪਰਚਾ ਲੱਖੇ ਤੇ ਹੁੰਦਾ ਤੇ ਲੱਖੇ ਨੂੰ ਘੱਟੋ ਘੱਟ ਵੀਹ ਦਿਨਾਂ ਬਾਅਦ ਜਦੋਂ ਕੋਈ ਉੱਥੇ ਗੱਲ ਨਿਕਲ ਕੇ ਆਉਂਦੀ ਹੈ ਗਾਹਾਂ ਦੀਆਂ, ਫਿਰ ਪਤਾ ਲੱਗਦਾ ਵੀਹ ਦਿਨ ਪਹਿਲਾਂ ਲੱਖੇ ਤੇ ਇੱਕ ਐਫ ਆਈ ਆਰ ਦਰਜ ਹੋ ਚੁੱਕੀ ਹੈ। ਹੁਣ ਇਹ ਮੇਰੇ ਤੇ ਜਿਹੜੀ ਖਬਰ ਚੱਲ ਰਹੀ ਹੈ ਤੜਕੇ ਦੀ ਵੀ ਲੱਖਾ ਕਿਸੇ ਠੇਕੇਦਾਰ ਨੂੰ ਸਾੜਨ ਦੀਆਂ ਧਮਕੀਆਂ ਦੇ ਕੇ ਗਿਆ, ਲੱਖਾ ਕਿਸੇ ਨੂੰ ਮਾਰਨ ਦੀ ਧਮਕੀ ਦੇ ਕੇ ਗਿਆ, ਕੋਈ ਤਾਂ ਲੱਖੇ ਦੀ ਰਿਕਾਰਡਿੰਗ ਹੋਊਗੀ, ਕਿਸੇ ਨੇ ਲੱਖੇ ਨੂੰ ਫੋਨ ਕੀਤਾ ਹੋਊਗਾ ਜਾਂ ਲੱਖਾ ਕਿਤੇ ਗਿਆ ਹੋਊਗਾ, ਉਹਦੀ ਕੋਈ ਸੀਸੀਟੀਵੀ ਹੋਊਗੀ, ਕੋਈ ਰਿਕਾਰਡ, ਕੁਛ ਨਾ ਕੁਛ ਤਾਂ ਕੋਈ ਫੋਟੋ, ਕੋਈ ਨਾ ਕੋਈ ਤਾਂ ਸਬੂਤ ਤੱਥ ਕੋਈ ਹੁੰਦਾ ਹੀ ਹੈ। ਪਰ ਇਹ ਜਿਹੜਾ ਜਿਹੜੀ ਸਾਜ਼ਿਸ਼ ਜਾਂ ਜਿਹੜੀ ਮੈਂ ਕਹੂੰਗਾ ਨੀਤੀ ਸਰਕਾਰ ਖੇਡ ਰਹੀ ਆ ਨਾ, ਵੀ ਜਦੋਂ ਹੀ ਮੈਂ ਕੋਈ ਪੰਜਾਬ ਦੇ ਅਹਿਮ ਮੁੱਦੇ ਦੇ ਉੱਤੇ ਗੱਲ ਕਰਨ ਆਉਣਾ ਜਾਂ ਕੋਈ ਅਹਿਮ ਮੁੱਦੇ ਨੂੰ ਮੈਂ ਛੇੜਦਾ ਜਾਂ ਅਹਿਮ ਮੁੱਦੇ ਦੇ ਉੱਤੇ ਅਸੀਂ ਕੋਈ ਲਾਮਬੰਦੀ ਕਰਦੇ ਆ, ਉਹਦੀ ਸਰਕਾਰ ਕਿਸੇ ਵੀ ਤਰੀਕੇ ਨਾਲ ਮੈਨੂੰ ਘੇਰਨ ਦਾ ਯਤਨ ਕਰਦੀ ਹੈ। ਹੁਣ ਸਾਡਾ ਮੁੱਦਾ ਚੱਲ ਰਿਹਾ ਬੁੱਢੇ ਦਰਿਆ ਨੂੰ ਬੰਨ੍ਹ ਮਾਰਨ ਦਾ। ਚੌਵੀ ਅਗਸਤ ਨੂੰ ਅਸੀਂ ਇੱਕ ਰੋਹ ਮਾਰਚ ਰੱਖਿਆ ਲੁਧਿਆਣੇ ਦੇ ਵਿੱਚ ਵੇਰਕਾ ਪਲਾਂਟ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ। ਪੰਦਰਾਂ ਸਤੰਬਰ ਤੱਕ ਸਰਕਾਰ ਨੂੰ ਸਾਡਾ ਅਲਟੀਮੇਟਮ ਹੈ ਵੀ ਜਾਂ ਤਾਂ ਹੱਲ ਕਰ ਦਿਓ ਜਿਹੜੀਆਂ ਜ਼ਹਿਰਾਂ ਡਾਈਂਗ ਫੈਕਟਰੀਆਂ ਪਾ ਰਹੀਆਂ ਨੇ ਸਤਲੁਜ ਤੇ, ਨਹੀਂ ਪੰਦਰਾਂ ਸਤੰਬਰ ਤੱਕ ਅਸੀਂ ਇਹ ਜ਼ਹਿਰਾਂ ਬੰਦ ਕਰ ਦੇਣੀਆਂ। ਉਦੋਂ ਪਹਿਲਾਂ ਮੈਨੂੰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਉਲਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਮੈਨੂੰ ਮੀਡੀਆ ਤੋਂ ਪਤਾ ਲੱਗਦਾ ਤੇ ਮੀਡੀਆ ਦੇ ਉੱਤੇ ਮੈਂ ਹੈਰਾਨ ਆ ਕਿ ਮੀਡੀਆ ਮੇਰਾ ਕੋਈ ਵਰਸ਼ਨ ਲਏ ਬਿਨਾਂ, ਮੇਰੀ ਕੋਈ ਗੱਲ ਸੁਣੇ ਬਿਨਾਂ, ਮੇਰਾ ਕੋਈ ਜਵਾਬ ਲਏ ਬਿਨਾਂ ਹੀ ਚਲਾ ਰਿਹਾ, ਮੈਨੂੰ ਭੂ ਮਾਫੀਆ ਵੀ ਬਣਾ ਰਿਹਾ। ਦੇਖੋ, ਮੀਡੀਆ ਦੇ ਵਿੱਚ ਭੂ ਮਾਫੀਆ ਬੋਲਿਆ ਜਾ ਰਿਹਾ। ਤੁਸੀਂ ਵੀ ਸਾਰੇ ਮੀਡੀਆ ਵਾਲੇ ਖੜੇ ਹੋ, ਮੈਂ ਤੁਹਾਨੂੰ ਵੀ ਗੱਲ ਪੁੱਛਣਾ ਚਾਹੁੰਦਾ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਕੋਈ ਇਲਜ਼ਾਮ ਲੱਗਦਾ, ਤੁਸੀਂ ਉਸ ਬੰਦੇ ਦਾ ਪੱਖ ਵੀ ਜਾਣਦੇ ਹੋ ਵੀ ਭਾਈ ਤੁਹਾਡੇ ਉੱਤੇ ਆਹ ਇਲਜ਼ਾਮਬਾਜ਼ੀ ਹੋਈ ਆ, ਤੁਹਾਡੇ ਉੱਤੇ ਆਹ ਖਬਰ ਚੱਲ ਰਹੀ ਆ, ਤੁਹਾਡੇ ਕਿਸੇ ਬੰਦੇ ਨੇ ਆ ਕੇ ਆਹ ਤੁਹਾਡੇ ਤੇ ਇਲਜ਼ਾਮ ਲਾਇਆ, ਤੁਹਾਡਾ ਕੀ ਕਹਿਣਾ? ਮੈਨੂੰ ਪਤਾ ਤੱਕ ਨਹੀਂ ਹੈਗਾ ਤੇ ਇਹ ਖਬਰਾਂ ਚੱਲ ਜਾਂਦੀਆਂ ਵੀ ਲੱਖਾ ਕਿਸੇ ਨੈਸ਼ਨਲ ਹਾਈਵੇ ਦੇ ਜਿਹੜੇ ਠੇਕੇਦਾਰ ਨੂੰ ਸੜਕਾਂ ਦੇ ਨੂੰ ਸਾੜਨ ਦੀ ਧਮਕੀ ਦਿੰਦਾ, ਮਾਰਨ ਦੀ ਧਮਕੀ ਦਿੰਦਾ, ਅੱਗ ਨਾਲ ਮਚਾਉਣ ਦੀ ਧਮਕੀ ਦਿੰਦਾ। ਮੀਡੀਆ ਟ੍ਰਾਇਲ ਉਦੋਂ ਪਹਿਲੇ ਚੱਲ ਪੈਂਦਾ। ਸੋ ਮੈਂ ਸਿੱਧੇ ਰੂਪ ਦੇ ਵਿੱਚ ਇੱਕ ਗੱਲ ਕਹਿਣਾ ਚਾਹੁੰਦਾ, ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਇਹ ਸਾਹ ਚੱਲਦੇ ਨੇ, ਜਿੰਨਾ ਚਿਰ ਲੱਖਾ ਜਿਉਂਦਾ, ਇਹ ਆਵਾਜ਼ ਇਸ ਤਰ੍ਹਾਂ ਹੀ ਬੁਲੰਦ ਰਹਿਣੀ ਹੈ।
ਤੂੰ ਪਹਿਲਾਂ ਵੀ ਕੋਸ਼ਿਸ਼ਾਂ ਕਰ ਲਈਆਂ, ਪਹਿਲਾਂ ਸਾਡੇ ਹੋਰ ਸਾਥੀਆਂ ਤੇ ਵੀ ਕੋਸ਼ਿਸ਼ਾਂ ਕਰ ਲਈਆਂ, ਪਰਚੇ ਦੇ ਕੇ ਦਬਾਉਣ ਦੀਆਂ ਕੋਸ਼ਿਸ਼ਾਂ, ਕੁੱਟਾਂ ਮਾਰਾਂ। ਮੇਰੇ ਤੇ ਕਿੱਡਾ ਵੱਡਾ ਇਲਜ਼ਾਮ, ਜਿਹੜਾ ਬੰਦਾ ਦਸ ਸਾਲ ਤੋਂ ਨਸ਼ਿਆਂ ਖਿਲਾਫ, ਚਿੱਟਿਆਂ ਖਿਲਾਫ ਲੜਦਾ, ਉਹਦੇ ਉੱਤੇ ਚਿੱਟਾ ਵੇਚਣ ਦਾ ਪਰਚਾ। ਹੁਣ ਇੱਕ ਨਵੀਂ ਕਹਾਣੀ ਚੱਲ ਪਈ ਆ। ਹੁਣ ਇਹ ਪਤਾ ਨਹੀਂ ਐਫ ਆਈ ਆਰ ਦਰਜ ਹੋ ਗਈ ਕਿ ਹੋਣੀ ਆ, ਇਹਦਾ ਕੀ ਬਣਨਾ, ਜਾਂ ਇਹ ਕਿਸ ਤਰੀਕੇ ਨਾਲ ਮੈਨੂੰ ਇਹਦੇ ਚ ਉਲਝਾਉਣ ਦੀ ਕੋਸ਼ਿਸ਼ ਕਰਨਗੇ। ਇਸ ਕਰਕੇ ਮੈਂ ਪਹਿਲਾਂ ਆਪਣਾ ਪੱਖ ਜਿਹੜਾ ਉਹ ਮੀਡੀਆ ਸਾਹਮਣੇ ਰੱਖਿਆ ਵੀ ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਵੀ ਮੈਂ ਕਿੱਥੇ ਆਇਆ, ਮੈਂ ਕਿਹਨੂੰ ਸਾੜਨ ਦੀ ਧਮਕੀ ਦਿੱਤੀ ਹੈ, ਕਿਹਨੂੰ ਮਾਰਨ ਦੀ ਧਮਕੀ ਦਿੱਤੀ ਹੈ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕੋ, ਇੱਥੇ ਜਿਹੜੇ ਤੁਹਾਡੇ ਹੱਕਾਂ ਦੀ, ਪੰਜਾਬ ਦੀ, ਪੰਜਾਬੀਅਤ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ, ਉਹਨਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਹੀ ਇਹ ਜੇਲ੍ਹਾਂ 'ਚ ਬੰਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਉਹਨਾਂ ਨੂੰ ਮਰਵਾਇਆ ਵੀ ਜਾ ਰਿਹਾ, ਜਿਵੇਂ ਕਿ ਸਾਡੇ ਨੌਜਵਾਨ ਪਹਿਲਾਂ ਵੀ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਪਿਛਲੇ ਡੇਢ ਸਾਲ ਤੋਂ ਬੰਦ ਨੇ। ਉਹਨਾਂ ਉਹਨਾਂ ਦੇ ਵਿੱਚੋਂ ਜਿੱਤ ਵੀ ਚੁੱਕੇ ਨੇ, ਲੋਕਾਂ ਦਾ ਫਤਵਾ ਵੀ ਉਹਨਾਂ ਦੇ ਹੱਕ 'ਚ ਆ ਚੁੱਕਿਆ, ਪਰ ਹਾਲੇ ਤੱਕ ਵੀ ਉਹਨਾਂ ਦੀ ਐਨਐਸਏ ਦੇ ਵਿੱਚ ਜਿਹੜਾ ਵਾਧਾ ਹੋਇਆ, ਪੰਜਾਬ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਦਾਇਤਾਂ ਮੁਤਾਬਕ ਇੱਥੋਂ ਦੇ ਡੀਸੀ ਨੇ ਉੱਥੋਂ ਦੀ ਉਹ ਲਿਖ ਕੇ ਭੇਜਿਆ ਗ੍ਰਹਿ ਵਿਭਾਗ ਕੋਲੇ, ਸੈਂਟਰ ਕੋਲੇ, ਵੀ ਇਹਦੀ ਐਨਐਸਏ ਵਧਾਉਣ ਦੀ ਜਿਹੜੀ ਮਨਜ਼ੂਰੀ ਹੋਰ ਦਿੱਤੀ ਜਾਵੇ। ਸੋ ਇਹ ਜਿਹੜੀ ਮੈਂ ਬਾਰ-ਬਾਰ ਕਹਿਣਾ ਹੈ ਕਿ ਇਸ ਪੰਜਾਬ ਦੇ ਮੁੱਖ ਮੰਤਰੀ ਦੇ ਅੰਦਰ ਬੇਅੰਤੇ ਬੁੱਚੜ ਦੀ ਰੂਹ ਪ੍ਰਵੇਸ਼ ਕਰ ਗਈ ਆ ਕਿ ਕਿਵੇਂ ਕਿਸ ਤਰੀਕੇ ਨਾਲ ਪੰਜਾਬ ਦੀਆਂ ਆਵਾਜ਼ਾਂ ਨੂੰ ਇਹ ਦੱਬਣਾ ਚਾਹੁੰਦੇ ਨੇ, ਕੁਚਲਣਾ ਚਾਹੁੰਦੇ ਨੇ। ਆਹ ਜਿਹੜੇ ਨਵੇਂ ਕਾਨੂੰਨ ਆਏ ਨੇ, ਇਹ ਕਹਿੰਦੇ ਬਸਤੀਵਾਦੀ ਕਾਨੂੰਨ ਅਸੀਂ ਖਤਮ ਕੀਤੇ ਆ, ਕਾਲੇ ਕਾਨੂੰਨ ਅਸੀਂ ਖਤਮ ਕੀਤੇ ਆ, ਅੰਗਰੇਜ਼ਾਂ ਦੇ ਕਾਲੇ ਕਾਨੂੰਨ। ਉਹਦੀ ਆੜ ਦੇ ਵਿੱਚ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਇੰਨਾ ਕੁ ਸਖਤ ਕਰਤਾ ਕੰਮ ਵੀ ਕਿਵੇਂ ਪੂਰੇ ਦੇਸ਼ ਨੂੰ ਪੁਲਿਸ ਸਟੇਟ ਬਣਾਉਣਾ ਹੈ, ਕਿਵੇਂ ਪੁਲਿਸ ਨੂੰ ਪਾਵਰਾਂ ਦੇਣੀਆਂ, ਕਿਵੇਂ ਸੰਘਰਸ਼ਾਂ ਨੂੰ ਕੁਚਲਣਾ। ਉਹਦੀ ਇੱਕ ਉਦਾਹਰਨ ਤੁਹਾਨੂੰ ਦੱਸ ਦਿੰਦਾ, ਚੌਟਾਲੇ ਆਈ ਹੈ। ਚੌਟਾਲੇ ਦੇ ਵਿੱਚ ਕਿਸਾਨਾਂ ਨੇ ਗ੍ਰਿਡ ਬਿਜਲੀ ਬੋਰਡ ਦਾ ਘੇਰਿਆ ਵੀ ਸਾਨੂੰ ਸਾਡੇ ਟਰਾਂਸਫਾਰਮ ਸੜਿਆਂ ਨੂੰ ਪੰਦਰਾਂ ਦਿਨ ਹੋ ਗਏ, ਤੁਸੀਂ ਕਿਉਂ ਨਹੀਂ ਦੇ ਰਹੇ? ਉਹਨਾਂ ਦੇ ਉੱਤੇ ਗ੍ਰਿਡ ਦੇ ਨੂੰ ਘੇਰਨ ਦੇ ਮਸਲੇ ਦੇ ਉੱਤੇ ਉਹਨਾਂ ਤੇ ਧਾਰਾਵਾਂ ਕਿਹੜੀਆਂ ਲਾਈਆਂ ਜਿਨ੍ਹਾਂ 'ਚ ਉਮਰ ਕੈਦ ਆ। ਜਾਣੀ ਇਹ ਇੱਕ ਇੱਕ ਤਰੀਕੇ ਨਾਲ ਹਰ ਆਵਾਜ਼ ਨੂੰ, ਚਾਹੇ ਕਿਸਾਨਾਂ ਦੀ ਆ, ਮਜ਼ਦੂਰਾਂ ਦੀ ਆ, ਮੁਲਾਜ਼ਮਾਂ ਦੀ ਆ, ਹੱਕ ਮੰਗਣ ਵਾਲੇ ਲੋਕਾਂ ਦੀ ਆ, ਉਹਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਕਾਨੂੰਨਾਂ ਤਹਿਤ ਇਹ ਕੁਚਲ ਦੇਣਾ ਚਾਹੁੰਦੇ ਆ। ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਯਾਰ ਵੀ ਇਹੋ ਜਿਹੇ ਮਸਲਿਆਂ ਦੇ ਉੱਤੇ ਖੁੱਲ੍ਹ ਕੇ ਬੋਲੋ, ਖੁੱਲ੍ਹ ਕੇ ਆਪਣੇ ਲੋਕਾਂ ਨਾਲ ਖੜੋ, ਇਹਨਾਂ ਦਾ ਵਿਰੋਧ ਕਰੋ, ਸਵਾਲ ਪੁੱਛੋ। ਮੈਂ ਕਹਿੰਦਾ ਮੈਂ ਇਹ ਜਿਹੜੀਆਂ ਗੱਲਾਂ ਕਰਦੇ ਨੇ ਕਿ ਲੱਖਾ ਸਾੜਨ ਦੀ ਧਮਕੀ ਦਿੰਦਾ ਜੀ, ਲੱਖਾ ਉੱਥੇ ਆਇਆ ਜੀ, ਹੁਣ ਇਹ ਇਹਦੀ ਕੋਈ ਪੜਤਾਲ ਹੋਊਗੀ, ਕੋਈ ਜਾਂਚ ਹੋਊਗੀ, ਜਾਂ ਇੱਕ ਇੱਕ ਲੁਕਵੇਂ ਰੂਪ ਵਿੱਚ ਕੋਈ ਐਫ ਆਈ ਆਰ ਦਰਜ ਕਰਕੇ ਰੱਖ ਲਈ ਜਾਊਗੀ?